ਲਓ ਵੀ ਦੋਸਤੋ, ਅੱਜ ਫਿਰ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚੰਗੀ ਗੱਭਣ ਘੋੜੀ, ਪਲੀ ਹੋਈ ਤੇ ਮੰਨ ਲਓ ਜਿਹੜੀ ਬਹੁਤ ਘੱਟ ਮਿਲਦੀ ਆ, ਕਹਿਣ ਦਾ ਮਤਲਬ ਹਜ਼ਾਰਾਂ 'ਚ ਹੀ ਇੱਕ ਅੱਧੀ ਮਿਲਦੀ ਆ, ਲਕਸ਼ਮੀ ਕਦਮ ਘੋੜੀ ਲਿਆਤੀ। ਲਕਸ਼ਮੀ ਕਦਮ ਹੁਣ ਤੁਹਾਨੂੰ ਵੀ ਪਤਾ ਕੀ ਹੁੰਦੀ ਆ, ਜਿਹੜੇ ਭਰਾਵਾਂ ਨੂੰ ਨਹੀਂ ਪਤਾ ਉਹ ਸਾਰੀ ਵੀਡੀਓ ਦੇਖ ਲਿਓ, ਆਪਾਂ ਵੀਡੀਓ ਦੇ ਵਿੱਚ ਦੱਸ ਦਾਂਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ 29 ਜੂਨ 2025 ਦੀ ਇਹ ਵੀਡੀਓ ਆ, ਤੇ ਜਿਹੜੇ ਜਿਹੜੇ ਭਰਾ ਇਹ ਵੀਡੀਓ ਦੇਖਣ, ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਗੱਭਣ ਚੈੱਕ ਪਾਸ ਘੋੜੀ ਆ, ਲਕਸ਼ਮੀ ਕਦਮ ਘੋੜੀ ਆ, ਬਾਲ ਭੌਰੀਆਂ ਦੀ ਸਾਫ਼ ਆ, ਪਲੀ ਪੁਲੀ ਚੰਗੀ ਆ, ਬਰੀਕੀਆਂ ਦੀ ਚੰਗੀ, ਮੰਨ ਲਓ ਬਰੀਡਿੰਗ ਵਾਲੀ ਘੋੜੀ ਆ। ਤੇ ਇਹ ਵੀਡੀਓ ਉਹ ਭਰਾਵਾਂ ਤਾਈਂ ਪਹੁੰਚਦੀ ਕਰ ਦਿਓ ਜਿਹੜੇ ਇਦਾਂ ਦੀ ਘੋੜੀ ਲੱਭਦੇ ਹੋਣ, ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਹੋਰ ਡਿਟੇਲ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਦੋਸਤੋ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਹੀ ਦੱਸਿਆ, ਲਕਸ਼ਮੀ ਕਦਮ ਘੋੜੀ ਹੈ। ਲਕਸ਼ਮੀ ਕਦਮ ਤਾਂ ਹਜ਼ਾਰਾਂ 'ਚ ਇੱਕ ਅੱਧੀ ਮਿਲਦੀ ਹੈ, ਤੇ ਬਾਕੀ ਘੋੜੀ ਦਾ ਜਿਹੜਾ ਰੰਗ ਆ ਉਹ ਵੀ ਬਹੁਤ ਸੋਹਣਾ, ਪੱਕਾ ਕਮੈਤ ਰੰਗ ਆ, ਮੱਥੇ ਫੁੱਲ ਆ, ਮੂਹਰਲੇ ਦੋ ਪੈਰ ਚਿੱਟੇ। ਦੋਸਤੋ, ਜਿਹਦੇ ਮੂਹਰਲੇ ਦੋ ਪੈਰ ਚਿੱਟੇ ਹੋਣ ਉਹਨੂੰ ਲਕਸ਼ਮੀ ਕਦਮ ਬੋਲ ਦਿੰਦੇ ਜੀ। ਤੇ ਘੋੜੀ ਦੇ ਮੱਥੇ ਫੁੱਲ ਫੁੱਲ ਵੀ ਬਹੁਤ ਸੋਹਣਾ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਧੌਣ ਵੀ ਸੋਹਣੀ ਆ, ਤੇ ਪਲੀ ਪੁਲੀ ਪੂਰੀ ਸੋਹਣੀ ਹੋਈ ਆ। ਤੇ ਜੇ ਆਪਾਂ ਗੱਲ ਕਰੀਏ ਗੱਭਣ ਕਿੰਨੇ ਟਾਈਮ ਦੀ, ਤਾਂ ਮਿੱਤਰੋ 7 ਤਰੀਕ ਨੂੰ ਇਹਨੇ 4 ਮਹੀਨੇ ਦੀ ਗੱਭਣ ਹੋ ਜਾਣਾ। ਮੀਟਿੰਗ ਦੀ ਸਾਰੀ ਵੀਡੀਓ ਪਈ ਆ, ਚੈੱਕ ਹੋਈ ਹੋਈ ਆ। ਬਾਕੀ ਜੇ ਤੁਸੀਂ ਚਾਹੋ ਤਾਂ ਆਪਦਾ ਡਾਕਟਰ ਲਿਆ ਕੇ ਆਪਦੀ ਦੁਬਾਰਾ ਚੈੱਕ ਕਰਵਾ ਸਕਦੇ ਆ, ਸੌਦਾ ਕਰਨ ਤੋਂ ਬਾਅਦ ਆਪਦਾ ਹੀ ਚੈੱਕ ਕਰਵਾ ਲਿਓ ਦੋਸਤੋ। ਤੇ ਹਾਈਟ ਦੀ ਗੱਲ ਕਰੀਏ ਤਾਂ 60 ਇੰਚ ਹਾਈਟ ਹੈ ਜੀ, ਬਾਲ ਭੌਰੀਆਂ ਦੀ ਸਾਫ਼ ਆ, ਪੈਰਾਂ ਪੂਰਾਂ ਦੀ ਸੋਹਣੀ ਆ, ਚਾਲ ਚੁਲ ਵੀ ਸੋਹਣਾ ਤੁਰਦੀ ਆ। ਮੇਨ ਗੱਲ ਆ ਵੀ ਲਕਸ਼ਮੀ ਕਦਮ ਆ ਦੋਸਤੋ, ਪਰ ਇਹ ਨਾ ਸਮਝੋ ਵੀ ਜੇ ਲਕਸ਼ਮੀ ਕਦਮ ਆ ਤਾਂ ਰੇਟ ਬਾਹਲਾ ਜ਼ਿਆਦਾ ਹੋ ਜੂ। ਰੇਟ ਨਾਰਮਲ ਆ, ਜਾਇਜ਼ ਮੁੱਲ ਦੀ ਘੋੜੀ ਆ। ਤੇ ਘੋੜੀ ਦੇਖਣ ਨੂੰ ਇਦਾਂ ਲੱਗ ਗਿਆ ਵੀ ਜਿਵੇਂ 8-9 ਮਹੀਨੇ ਗੱਭਣ ਹੁੰਦੇ, ਪਰ ਦੋਸਤੋ 7 ਤਰੀਕ ਨੂੰ ਹਜੇ 4 ਮਹੀਨੇ ਹੋਣਾ, ਵੀ ਮੰਨ ਲਓ 3.5 ਮਹੀਨਿਆਂ ਤੋਂ ਉੱਪਰ ਗੱਭਣ ਆ। ਪਰ ਪੇਟ ਬਹੁਤ ਵੱਡਾ, ਬੱਚਾ ਪੂਰਾ ਡਬਲ ਦਊ। ਇਹਦਾ ਜਿਹੜਾ ਵਿਜੇ ਰਾਜ ਬਾਕਰਪੁਰ ਵਾਲੇ ਦੇ ਬੱਚੇ ਤੋਂ ਗੱਭਣ ਆ, ਮੰਨ ਲਓ ਦਿਲਬਾਗ ਦੇ ਪੋਤੇ ਤੋਂ ਗੱਭਣ ਆ, ਵਿਜੇ ਰਾਜ ਦੇ ਬੱਚੇ ਤੋਂ। ਕੱਦ ਉਹ ਬੱਚੇ ਦਾ ਵੀ ਬਹੁਤ ਸੀ ਜਿਹੜੇ ਤੋਂ ਗੱਭਣ ਆ। ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ। ਬਾਕੀ ਹੋਰ ਕੋਈ ਡਿਟੇਲ ਚਾਹੀਦੀ ਹੋਈ, ਜਿਹੜੀ ਆਪਾਂ ਵੀਡੀਓ ਦੇ ਨਾਂ ਦਿੱਤੀ, ਥੱਲੇ ਨੰਬਰ ਦੇ ਤੇ ਉਹਨਾਂ ਤੇ ਸੰਪਰਕ।